ਮੋਹਾਲੀ ਦੇ 35 ਪਿੰਡ ਸ਼ਾਮਲ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਰੋਪੜ ਜ਼ਿਲ੍ਹੇ ਦੇ ਵਿੱਚ ਇਸ ਤਰੀਕੇ ਦਾ ਗੱਲ ਸਾਹਮਣੇ ਆ ਰਹੀ ਹੈ। ਜਦੋਂ ਇਸ ਬਾਰੇ ਵਕੀਲ ਸਾਹਿਬਾਨ ਹਲਕਾ ਖਰੜ ਨੂੰ ਪਤਾ ਲੱਗਿਆ ਤਾਂ ਉਸ ਤੋਂ ਬਾਅਦ ਇੱਕ ਧਰਨਾ ਪ੍ਰਦਰਸ਼ਨ ਐਸਡੀਐਮ ਦਫ਼ਤਰ ਦੇ ਵਿੱਚ ਸ਼ੁਰੂ ਕੀਤਾ, ਜਿਸ ਤੋਂ ਬਾਅਦ ਰਾਜਨੀਤਿਕ ਪਾਰਟੀਆਂ ਵੀ ਉਸ ਧਰਨੇ ਵਿੱਚ ਸ਼ਾਮਲ ਹੋ ਰਹੀਆਂ ਨੇ। ਵੱਡਾ ਧਰਨਾ ਸੀ, ਅੱਜ ਫਿਰ ਕਾਫੀ ਰੋਸ ਪ੍ਰਦਰਸ਼ਨ ਦੇਖਣ ਨੂੰ ਮਿਲਿਆ। ਵਿਜੇ ਸ਼ਰਮਾ ਟਿੰਕੂ ਸਾਡੇ ਨਾਲ ਨੇ, ਕਾਂਗਰਸ ਦੇ ਸੀਨੀਅਰ ਆਗੂ ਨੇ। ਸ਼ਰਮਾ ਜੀ, MLA ਸਾਹਿਬ ਵੀ ਕਹਿ ਗਏ ਚਮਕੌਰ ਸਾਹਿਬ ਦੇ, ਉਹ ਕਹਿੰਦੇ ਕੋਈ ਨੋਟੀਫਿਕੇਸ਼ਨ ਨਹੀਂ, ਕੋਈ ਕੁਝ ਨਹੀਂ ਹੋਇਆ, ਐਵੇਂ ਅਫਵਾਹ ਹੈ ਸਾਰਾ ਕੁਝ। ਐਦਾਂ ਦੇ ਧਰਨੇ ਲਾਉਣੇ ਇਹ ਜਾਣਬੁੱਝ ਕੇ ਮੁੱਦੇ ਚੁੱਕਣੇ ਹੈ, ਨਾ ਕੋਈ ਪਿੰਡ ਪੈ ਰਿਹਾ, ਨਾ ਕੋਈ ਕੁਝ ਹੋਣਾ। ਮੈਂ ਆਪਣੇ ਪਿੰਡਾਂ ਜ਼ਿੰਮੇਵਾਰੀ ਲੈਂਦਾ 35 ਦੀ।
ਤੁਹਾਡੇ ਜਰੀਏ ਮੈਂ ਪਹਿਲਾਂ ਤਾਂ ਤੁਹਾਡਾ ਵੀ ਧੰਨਵਾਦ ਕਰਦਾ, ਜਿਹੜੀ ਪਬਲਿਕ ਇੱਥੇ ਆਈ ਸੀ, ਜਿਹੜੇ ਆਏ ਸੀ ਉਹਨਾਂ ਦਾ ਵੀ ਧੰਨਵਾਦ ਕਰਦਾ, ਜਿਹੜੇ 3 ਦਿਨ ਤੋਂ ਧਰਨਾ ਲਾ ਰਹੇ ਆ। ਸੋ ਇੱਕ MLA ਸਾਹਿਬ ਦਾ ਇਹ ਗੱਲ ਕਹਿ ਦੇਣੀ ਵੀ ਕੋਈ ਨੋਟੀਫਿਕੇਸ਼ਨ ਨਹੀਂ, ਕੋਈ ਕੁਛ ਨਹੀਂ ਹੈ, ਜੇ ਕੁਛ ਹੋਇਆ ਤਾਂ ਹੀ ਪਬਲਿਕ ਇਕੱਠੀ ਹੋਈ ਹੈ। ਸਰਕਾਰ ਨੇ ਫਿਰ ਲਿਖ ਕੇ ਹੁਣ ਦਿੱਤਾ, MLA ਸਾਹਿਬ ਨੇ ਦਿੱਤਾ ਵੀ 36 ਪਿੰਡ, 35 36 ਪਿੰਡ ਜਿਹੜੇ ਹੈਗੇ ਇਹ ਨਹੀਂ ਜਾਣਗੇ ਬਾਹਰ। ਸੋ ਅਸੀਂ ਉਹਨਾਂ ਦਾ ਉਸ ਕਰਕੇ ਸਤਿਕਾਰ ਕਰਦੇ ਹਾਂ ਵੀ ਉਹਨਾਂ ਨੇ ਵਧੀਆ ਗੱਲ ਕਰੀ ਹੈ। ਸੋ ਪਿੰਡ ਜਾਣ ਵੀ ਨਹੀਂ ਦੇਣੇ ਚਾਹੀਦੇ। ਜੇ ਬਾਕੀ ਵੀ ਕੋਈ ਮੋਹਾਲੀ ਚੋਂ ਨਿਕਲੂਗਾ ਤਾਂ ਅਸੀਂ ਉਹਦੇ ਵਾਸਤੇ ਵੀ ਧਰਨਾ ਦੇਵਾਂਗੇ। ਉਹਦੇ ਕਰਕੇ ਜਿਹੜੀ ਭੁੱਖ ਹੜਤਾਲ ਰੱਖੀ ਸੀ ਉਹ ਸਾਡੇ ਭਰਾਵਾਂ ਨੇ ਤਿੰਨਾਂ ਨੇ ਬੰਦ ਕਰੀ ਆ, ਉਹਨਾਂ ਦੀ ਖਤਮ ਕਰਾਈ ਆ ਜੂਸ ਪਿਲਾ ਕੇ। ਸੋ ਇਹਦੇ ਵਾਸਤੇ ਗਾਹਾਂ ਨੂੰ ਜੇ ਨਹੀਂ ਆਈ ਕੋਈ ਗੱਲ ਹੋਊਗੀ ਫੇਰ ਧਰਨਾ ਦੇ ਹੋ ਜਾਊਗਾ, ਕੋਈ ਬੜੀ ਗੱਲ ਥੋੜ੍ਹੇ ਆ।
ਵਿਸ਼ਵਾਸ ਨਹੀਂ MLA ਦੀ ਗੱਲ ਤੇ? ਇਹ ਚੁਣਿਆ ਹੋਇਆ ਨੁਮਾਇੰਦਾ, ਮੈਨੂੰ ਲੋਕਾਂ ਨੇ ਜਿਤਾਇਆ ਹੈ, ਪੜ੍ਹਿਆ ਲਿਖਿਆ ਮੈਂ, ਡਾਕਟਰ ਵੀ ਹੈਗਾ, ਕਿ ਇੱਥੇ 10 ਪੜ੍ਹੇ ਹੋਏ ਤੇ ਕਰਨ ਲੱਗੇ ਸਵਾਲ।
ਹੋ ਸਕਦਾ 10 ਤੇ ਵੀ ਕੋਈ ਘੱਟ ਪੜ੍ਹੇ ਹੋਣ, ਇਹ ਕੋਈ ਗੱਲ ਨਹੀਂ ਹੈ। ਅੱਜ ਜਿਹੜਾ ਸਰਕਾਰ ਚਲਾਉਂਦੇ ਆ ਇਹ ਕੋਈ ਮਾਇਨਾ ਨਹੀਂ ਹੈ, ਇਹ ਗਲਤ ਗੱਲ ਸੀ ਉਹਨਾਂ ਦੀ। ਦੇਖੋ, ਕਹਿਣਾ ਨਹੀਂ ਚਾਹੀਦਾ ਕਿਸੇ ਨੂੰ ਵੀ। ਗਿਆਨੀ ਜੀ ਸਾਡੇ ਬੜੇ ਸਤਿਕਾਰਯੋਗ, ਕਿੰਨਾ ਉਹਨਾਂ ਨੇ ਕੰਮ ਕਰਿਆ, ਕਿੰਨਾ ਪੰਜਾਬ 'ਚ, ਕਿੰਨਾ ਇੰਡੀਆ ਦਾ, ਵੱਖ-ਵੱਖ ਮਹਿਕਮਿਆਂ 'ਚ ਰਹੇ, ਬਾਅਦ 'ਚ ਰਾਸ਼ਟਰਪਤੀ ਰਹੇ। ਇਹ ਕੋਈ ਗੱਲ ਨਹੀਂ ਹੈ। ਇਹ ਕਾਬਲੀਅਤ ਦੇਖੀ ਜਾਂਦੀ ਹੈ ਵੀ ਉਹ ਕੰਮ ਕਰਨ ਦੀ ਯੋਗਤਾ ਹੈਗੀ ਉਹਦੇ 'ਚ। ਸੋ ਇਹ ਗੱਲਾਂ ਬੇਫਜ਼ੂਲ ਆ, ਤਾਂ ਹੀ ਫਿਰ ਧਰਨੇ ਨੂੰ ਖਿੰਡਾਉਣ ਦੀ ਗੱਲ ਸਮਝ ਲਓ ਵੀ ਕਰਨ ਦੀ ਕਰੀ ਸੀ ਉਹਨਾਂ ਨੇ ਵੀ ਖਿੰਡ ਜਵੇ, ਪਰ ਲੋਕ ਸਿਆਣੇ ਸੀ, ਉਹ ਬੈਠੇ ਰਹੇ, ਉਹਨਾਂ ਦਾ ਰਿਟਨ 'ਚ ਜਵਾਬ ਮੰਗਦੇ ਰਹੇ।
ਲਾਸਟ ਸਵਾਲ ਹੈ, ਇਹ ਜਿਹੜੇ ਪਿੰਡ ਸ਼ਾਮਲ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ, ਇਹਦਾ ਫਰਕ ਕੀ ਪਵੇਗਾ? ਅਗਰ ਰੋਪੜ ਜ਼ਿਲ੍ਹੇ ਸ਼ਾਮਲ ਹੁੰਦੇ ਨੇ, ਉੱਥੇ ਫਰਕ ਕੀ ਹੈ? ਉਹ ਕਹਿੰਦੇ ਕੰਮ ਤਾਂ ਉੱਥੇ ਵੀ ਹੋਏਗਾ, ਇੱਥੇ ਵੀ ਹੋਏਗਾ, ਜ਼ਿਲ੍ਹੇ ਦੋਨੇ ਨੇ ਆਪਣੇ ਹੀ ਨੇ। ਪਹਿਲਾਂ ਰੋਪੜ ਸੀ, ਹੁਣ ਮੋਹਾਲੀ ਵੀ ਆਪਣਾ ਹੀ ਹੈ, ਰੋਪੜ ਵੀ ਆਪਣਾ ਹੈ।
ਉਹਦੇ 'ਚ ਇੱਕ ਫਰਕ ਆ। ਪਹਿਲਾਂ ਜਿਹੜੀ ਹੁਣ ਤੁਸੀਂ ਗੱਲ ਕਰਦੇ ਆ, ਪਹਿਲਾਂ ਇਹ ਰੋਪੜ 'ਚੋਂ ਆਇਆ। ਜਿਹੜੀ ਸਰਕਾਰ ਨੇ ਜਦੋਂ ਰੋਪੜ 'ਚੋਂ ਆਇਆ, ਉਹ ਸਾਡੀ ਕਾਂਗਰਸ ਪਾਰਟੀ ਦੀ ਸਰਕਾਰ ਸੀ ਜਦੋਂ ਆਇਆ। ਇਹ ਸੋਚਣ ਦੀ ਗੱਲ ਆ। ਉਹਨਾਂ ਨੇ ਸੋਚਿਆ ਵੀ ਸਾਡੇ ਲੋਕ ਇੱਥੇ ਦੇ ਜ਼ਿਮੀਂਦਾਰ ਲੋਕ ਆਪਦਾ ਕੰਮ ਛੱਡ ਕੇ, ਦੁਕਾਨਦਾਰ ਲੋਕ, ਭੈਣ ਭਾਈ ਸਾਡੇ, ਉਹ ਉੱਥੇ ਪਟਿਆਲੇ ਜਾਂਦੇ, ਉੱਥੇ ਜਾਂਦੇ ਆ, ਰੋਪੜ ਜਾਂਦੇ ਆ। ਰੋਪੜ ਉਰੇ ਤੋਂ 50 ਕਿਲੋਮੀਟਰ ਹੈ।
ਹੈ ਜੀ। ਤੇ ਸਾਡਾ ਇਹ ਜਿਹੜਾ ਜੀਰਕਪੁਰ ਤੋਂ ਵੀ ਗਾਹਾਂ ਤੱਕ ਸਾਡਾ ਜ਼ਿਲ੍ਹਾ ਸੀ ਰੋਪੜ, ਉਹ ਜੇ ਛੋਟਾ ਹੋ ਗਿਆ, ਉਹ ਲੋਕਾਂ ਨੂੰ ਸਹੂਲਤ ਮਿਲ ਗਈ। ਸਰਕਾਰਾਂ ਹੁੰਦੀਆਂ ਆਪਣੀ ਪ੍ਰਜਾ ਨੂੰ ਸਹੂਲਤ ਦੇਣ ਵਾਸਤੇ। ਉਹ ਸਾਡੇ ਸੀਐਮ ਦੀ, ਉਸ ਟਾਈਮ ਦੇ ਕਾਂਗਰਸ ਦੇ ਸੀਐਮ ਦੀ ਸੋਚ ਸੀ, ਉਹਨੇ ਇਹ ਕੀਤਾ ਸੀ, ਛੋਟਾ ਜ਼ਿਲ੍ਹਾ ਬਣਿਆ ਵੀ ਇਹਨੂੰ ਸਹੂਲਤ ਮਿਲੇ। ਹੁਣ ਇਹਨਾਂ ਦੀ ਆਪ ਦੀ ਸੋਚ ਹੈ, ਇਹ ਉਹਨੂੰ ਵੱਢਦੇ ਫਿਰੀ ਜਾਂਦੇ ਆ। ਉਹ ਪਿੰਡ 36 ਕੱਢਣ ਦੀ ਕੀ ਲੋੜ ਹੈ? ਬਾਕੀ ਮੈਂ ਅੱਜ ਹੁਣ ਇੱਥੇ ਪਤਾ ਲੱਗਿਆ ਵੀ ਹੋਰ ਵੀ ਏਰੀਆ ਜਾ ਰਹੇ ਆ, ਬਲਾਕ ਮਾਜਰੀ ਜਾ ਰਹੇ ਆ, ਐ ਕਿਵੇਂ ਚਲੇ ਜਾਊਗਾ?
ਠੀਕ ਹੈ, ਬਿਲਕੁਲ। ਦੇਖੋ ਕਿ ਕਾਂਗਰਸ ਪਾਰਟੀ ਦੇ ਆਗੂ ਲਗਾਤਾਰ ਡਟ ਕੇ ਖੜੇ ਨੇ ਕਿ ਅਸੀਂ ਹਰ ਧਰਨੇ ਪ੍ਰਦਰਸ਼ਨ ਲਈ ਤਿਆਰ ਹਾਂ ਤੇ ਐਸਡੀਐਮ ਖਰੜ ਦੇ ਦਫ਼ਤਰ ਦੇ ਵਿੱਚ ਹੀ ਵੱਡਾ ਧਰਨਾ ਪ੍ਰਦਰਸ਼ਨ ਹੋਇਆ। ਲਿਖ ਕੇ ਐਮਐਲਏ ਸਾਹਿਬ ਨੇ ਦਿੱਤਾ ਹੈ ਚਮਕੌਰ ਸਾਹਿਬ ਚਰਨਜੀਤ ਚੰਨੀ ਵੱਲੋਂ ਕਿ ਕੋਈ ਵੀ ਇਸ ਤਰੀਕੇ ਦੀ ਗੱਲ ਨਹੀਂ, ਅਫਵਾਹ ਉਡਾਈ ਜਾ ਰਹੀ ਹੈ, ਪਰ ਕੋਈ ਤਰੀਕੇ ਦਾ ਪ੍ਰਪੋਜ਼ਲ ਤਿਆਰ ਨਹੀਂ ਹੋਇਆ, ਨਾ ਕੋਈ ਨੋਟੀਫਿਕੇਸ਼ਨ ਜਾਰੀ ਹੋਇਆ। ਪਰ ਵਕੀਲ ਸਾਹਿਬਾਨਾਂ ਵੱਲੋਂ ਦੱਸਿਆ ਗਿਆ ਕਿ ਇਹ ਧਰਨਾ ਅੱਗੇ ਵੀ ਜਾਰੀ ਰਹੇਗਾ, ਅਸੀਂ ਉਦੋਂ ਤੱਕ ਚੁੱਪ ਨਹੀਂ ਰਹਾਂਗੇ ਜਦੋਂ ਤੱਕ ਸਾਨੂੰ ਪੂਰਨ ਤੌਰ ਤੇ ਸੀਐਮ ਭਗਵੰਤ ਮਾਨ ਲਿਖਤੀ ਤੌਰ ਤੇ ਨਹੀਂ ਭੇਜਦੇ। ਤੁਹਾਡੇ ਕੈਮਰਾਮੈਨ ਗੁਰਜੋਤ ਦੇ ਨਾਲ ਫਤਿਹ ਸਿੰਘ।